आपका समय शुरू होता है आखिर में। ਗੁਰੂ ਨਾਨਕ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਬੈਠੀਆਂ ਮੁਅੱਜ਼ਜ਼ ਸ਼ਖਸੀਅਤਾਂ, ਇਸ ਨਾਵਲ ਦੇ ਨਾਲ ਮੇਰਾ ਜਿਹੜਾ ਵਾਸਤਾ ਹੈ, ਇਹ ਸ਼ੁਰੂ ਤੋਂ ਹੀ ਹੈ। ਜਦੋਂ ਡਾਕਟਰ ਮਨਮੋਹਨ ਇਹ ਨਾਵਲ ਲਿਖ ਰਹੇ ਸਨ, ਉਹਨਾਂ ਨੇ ਬਹੁਤ ਸਾਰੇ ਆਪਣੇ ਦੋਸਤਾਂ ਨੂੰ ਇਸ ਪੜਤ ਦੇ ਵਿੱਚੋਂ ਆਪਣੇ ਨਾਲ ਨਾਲ ਲੰਘਾਇਆ। ਉਹਦੇ ਵਿੱਚ ਗਰੇਵਾਲ ਸਾਹਿਬ ਤੋਂ ਲੈ ਕੇ ਮੇਰੇ ਤੱਕ ਬਹੁਤ ਸਾਰੇ ਸ਼ਾਮਲ ਹਨ। ਉਸ ਤੋਂ ਬਾਅਦ ਜਦੋਂ ਇਸ ਨਾਵਲ ਤੇ ਡਿਬੇਟ ਸ਼ੁਰੂ ਹੋਈ, ਉਹਦੇ ਵਿੱਚ ਸਭ ਤੋਂ ਪਹਿਲਾਂ ਉਸ ਡਿਬੇਟ ਦੇ ਵਿੱਚ ਗੁਰਇਕਬਾਲ ਜੀ ਨੇ ਆਪਣਾ ਕਮੈਂਟ ਰੱਖਿਆ। ਮੈਨੂੰ ਲੱਗਦਾ ਹੈ ਕਿ ਜਿਹੜਾ ਕਮੈਂਟ ਇਸ ਨਾਵਲ ਦਾ ਪ੍ਰਵੇਸ਼ ਦੁਆਰ ਬਣ ਸਕਦਾ ਸੀ ਡਿਬੇਟ ਦੇ ਲਈ, ਉਹ ਕਮੈਂਟ ਦਾ ਥੀਸਿਸ ਇਹ ਸੀ ਕਿ ਜਿਹੜਾ ਇਹ ਨਾਵਲ ਹੈ, ਇਹ ਦੋਵੇਂ ਪਰੰਪਰਾਵਾਂ, ਆਰੀਅਨ ਪਰੰਪਰਾ ਤੇ ਸਾਮੀ ਪਰੰਪਰਾ ਦੇ ਸੱਚ ਨੂੰ ਬੈਲੈਂਸਡ ਕਰਦਾ ਨਾਵਲ ਹੈ। ਉਸ ਤੋਂ ਅੱਗੇ ਜਿਹੜਾ ਕਮੈਂਟ ਆਇਆ ਇਸ ਨਾਵਲ ਪ੍ਰਤੀ, ਉਹ ਸੀ ਜੇਬੀ ਸੇਖੋਂ ਦਾ, ਜਿਹੜਾ ਕਿ ਐਨਾਲਿਸਿਸ ਰੂਪ ਦੇ ਵਿੱਚ ਜੇਬੀ ਸੇਖੋਂ ਹੁਣੀ ਜਿਹੜੇ ਸਾਰੇ ਨਾਵਲ ਐਨਾਲਿਸਿਸ ਕਰਦੇ ਹਨ ਇੱਕ ਸਾਲ ਦੇ, ਉਹਦੇ ਵਿੱਚ ਸੀ। ਉਹਨਾਂ ਦਾ ਕਮੈਂਟ ਇਹ ਸੀ ਕਿ ਇਹ ਦੋਵੇਂ ਪਰੰਪਰਾਵਾਂ ਨੂੰ ਬੈਲੈਂਸਡ ਵੀ ਕਰਦਾ ਹੈ, ਪਰ ਉਸ ਦੇ ਨਾਲ ਨਾਲ ਇਹ ਬੈਲੈਂਸ ਸਿੱਖ ਕਲਚਰ ਦੀ ਰਿਪਰੈਜ਼ੈਂਟੇਸ਼ਨ ਬਣਦਾ ਹੈ। ਇਸ ਕਮੈਂਟ ਤੋਂ ਬਾਅਦ ਜਿਹੜੀ ਅਗਲੀ ਡਿਬੇਟ ਰੱਖੀ ਗਈ, ਉਹ ਅੰਮ੍ਰਿਤਸਰ ਦੇ ਵਿੱਚ ਨਾਥ ਪ੍ਰਗਾਸ ਸੰਸਥਾ ਦੇ ਅੰਦਰ ਰੱਖੀ ਗਈ, ਜਿਹਦੇ ਵਿੱਚ ਹਰਕਮਲ ਨੇ ਆਪਣਾ ਪੇਪਰ ਪੜ੍ਹਿਆ। ਉਹਨਾਂ ਨੇ ਆਪਣੇ ਪੇਪਰ ਦੇ ਵਿੱਚ ਇਹ ਦੋ ਕਮੈਂਟ ਜਿਹੜੇ ਹਨ ਸ਼ਾਮਲ ਕੀਤੇ ਤੇ ਇਸ ਕਮੈਂਟਸ ਦੇ ਮੂਲ ਥੀਸਿਸ ਨੂੰ ਪਰਿਭਾਸ਼ਿਤ ਕੀਤਾ ਕਿ ਇਹ ਨਾਵਲ ਬੋਧੇ ਰਾਹੀਂ ਅਥੈਂਟਿਕ ਬੀਇੰਗ ਦੀ ਤਲਾਸ਼ ਕਰਦਾ ਹੈ।
ਕਿ ਇਹ ਦੋਵੇਂ ਪਰੰਪਰਾਵਾਂ ਦੇ ਸੱਚ ਨੂੰ ਪੇਸ਼ ਕਰਨ ਦੇ ਲਈ ਜਿਹੜੀ ਘਾਲਣਾ ਕੀਤੀ ਗਈ ਹੈ, ਉਹ ਅਥੈਂਟਿਕ ਬੀਇੰਗ ਦੀ ਤਲਾਸ਼ ਦੇ ਲਈ ਹੈ, ਜਿਸ ਨੂੰ ਗੁਰੂ ਨਾਨਕ ਕਹਿੰਦੇ ਸੀ ਕਿ ਨਾਨਕ ਜਦੋਂ ਜਾਂਦੇ ਨੇ ਉਦਾਸੀਆਂ ਤੇ ਕਿ ਗੁਰਮੁਖ ਖੋਜਤ ਭਇਓ ਉਦਾਸੀ, ਕਿ ਧਰਤੀ ਦੇ ਉੱਪਰ ਜਿਹੜੀ ਅਥੈਂਟਿਕ ਬੀਇੰਗ ਦੀ ਤਲਾਸ਼ ਹੈ, ਉਹੀ ਬੇਸਿਕਲੀ ਮਨੁੱਖ ਨੂੰ ਅਸਲ ਰਾਹ ਦੇ ਵਿੱਚ ਪਰਿਭਾਸ਼ਿਤ ਕਰਨ ਦੀ ਤੇ ਉਸਦੇ ਮੁਕਤੀ ਮਾਰਗ ਦੀ ਯਾਤਰਾ ਜਿਹੜੀ ਹੈ ਉਸ ਨੂੰ ਅੱਗੇ ਲਿਜਾਣ ਦੀ ਤਲਾਸ਼ ਹੈ। ਇਸ ਡਿਬੇਟ ਦੇ ਵਿੱਚੋਂ ਜਿਹੜੀ ਅੱਜ ਦੀ ਡਿਬੇਟ ਹੈ, ਜਿਹੜੀ ਕਿ ਚੰਡੀਗੜ੍ਹ ਦੇ ਵਿੱਚ ਹੁਣ ਪੰਜਾਬੀ ਲੇਖਕ ਸਭਾ ਨੇ ਰੱਖੀ ਹੈ, ਉਸ ਦੇ ਵਿੱਚ ਜਿਹੜਾ ਮੈਂ ਆਪਣਾ ਕਮੈਂਟ ਬੜਾ ਬਰੀਫ ਦੇ ਵਿੱਚ ਹੀ ਜਿਹੜਾ ਹੈ ਉਹ ਕਰਨਾ ਹੈ ਕਿ ਜਿਹੜਾ ਗੁਰਇਕਬਾਲ, ਜੇਬੀ ਸੇਖੋਂ ਤੇ ਹਰਕਮਲ ਨੇ ਜਿਹੜਾ ਥੀਸਿਸ ਪੇਸ਼ ਕੀਤਾ ਸੀ, ਉਹਨੂੰ ਗੁਰਮੁਖੀ ਦੇ ਵਿੱਚ ਮੈਂ ਛਾਪਿਆ ਕਿ ਜਿਹੜਾ ਅਥੈਂਟਿਕ ਬੀਇੰਗ ਹੈ ਉਹ ਘੜਿਆ ਕਿਸ ਤਰ੍ਹਾਂ ਜਾਂਦਾ ਹੈ। ਅਥੈਂਟਿਕ ਬੀਇੰਗ ਘੜਨ ਦੇ ਪਿੱਛੇ ਜਿਹੜੀ ਕਲਚਰਲ ਐਂਥਰੋਪੋਲੋਜੀ ਹੈ, ਉਹਦੇ ਵਿੱਚ ਕ੍ਰੀਏਟਿਵ ਐਕਟ ਕਿਸ ਤਰ੍ਹਾਂ ਬਣਦਾ ਹੈ। ਜਦੋਂ ਤੱਕ ਕ੍ਰੀਏਟਿਵ ਐਂਥਰੋਪੋਲੋਜੀ ਦੇ ਵਿੱਚ ਕ੍ਰੀਏਟਿਵ ਐਕਟ ਨਹੀਂ ਬਣਦਾ, ਉਦੋਂ ਤੱਕ ਫਿਕਸ਼ਨ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਉਹ ਠੀਕ ਰੂਪ ਦੇ ਵਿੱਚ ਨਹੀਂ ਹੁੰਦੀ। ਇਸ ਕਰਕੇ ਕਲਚਰਲ ਐਂਥਰੋਪੋਲੋਜੀ ਦਾ ਕ੍ਰੀਏਟਿਵ ਐਕਟ ਪੈਦਾ ਹੋਣਾ ਜਿਹੜਾ ਹੈ ਉਹ ਜ਼ਰੂਰੀ ਹੈ। ਅਸਤਿਤਵ ਦੀ ਪ੍ਰਮਾਣਿਕ ਘਾੜਤ ਅੰਦਰ ਕੀਤੀ ਉਸ ਦੀ ਜਰਨੀ ਇਤਿਹਾਸ ਦੇ ਇਕਹਿਰੇ ਪਸਾਰਾਂ ਨੂੰ ਤੋੜ ਜੀਵਨ ਨੂੰ ਆਖਰੀ ਘਰ ਦਾ ਰਾਹ ਦਿਖਾਉਂਦੀ ਹੈ। ਉਸ ਦੀ ਜਰਨੀ ਅੰਦਰ ਸਿੱਖ ਸੱਭਿਅਤਾ ਦੇ ਸਮੁੱਚੇ ਸਰੋਤਾਂ ਦਾ ਢਲ ਜਾਣਾ ਇਹ ਦਰਸਾਉਂਦਾ ਹੈ ਕਿ ਧਰਤੀ ਉੱਪਰ ਸਿੱਖ ਸੱਭਿਅਤਾ ਰਾਹੀਂ ਹੀ ਅਥੈਂਟਿਕ ਬੀਇੰਗ ਦੀ ਤਲਾਸ਼ ਕੀਤੀ ਜਾ ਸਕਦੀ ਹੈ, ਕਿਉਂਕਿ ਇੱਕੋ ਇੱਕ ਧਰਤੀ ਦੇ ਉੱਤੇ ਸਿਵਲਾਈਜੇਸ਼ਨ ਹੈ ਜਿਹੜੀ ਕਿ ਅਥੈਂਟਿਕ ਬੀਇੰਗ ਦੀ ਜਿਹੜੀ ਹੈ ਤਲਾਸ਼ ਕਰਦੀ ਹੈ, ਤੇ ਇਹ ਤਲਾਸ਼ ਜਿਹੜੀ ਹੈ ਗੁਰੂ ਨਾਨਕ ਸਾਹਿਬ ਨੇ ਕੀਤੀ ਹੋਈ ਹੈ। ਇਸ ਨਾਵਲ ਰਾਹੀਂ ਸੁਚੇਤ ਰੂਪ ਅੰਦਰ ਦਲਿਤ ਕਰੈਕਟਰ ਨੂੰ ਸਿੱਖ ਐਕਸਪੀਰੀਅੰਸ ਵਿੱਚੋਂ ਲੰਘਾਉਂਦੇ ਹੋਏ ਸਿੱਖ ਸੱਭਿਅਤਾ ਜਾਂ ਸੱਭਿਆਚਾਰ ਦਾ ਹਿੱਸਾ ਬਣਾਇਆ ਗਿਆ ਹੈ। ਭਾਵ ਉਸ ਦੀ ਸਪਿਰਿਟ ਨੂੰ ਸਿੱਖ ਸੱਭਿਅਤਾ ਨਾਲ ਕਨੈਕਟ ਕੀਤਾ ਗਿਆ ਹੈ, ਜਿਹੜਾ ਕਿ ਇਤਿਹਾਸ ਵਿੱਚ ਤਰੇੜਿਆ ਗਿਆ ਸੀ। ਭਾਵ ਕਿ ਦਲਿਤ ਪੇਨ ਨੂੰ ਗੁਰੂ ਗ੍ਰੰਥ ਸਾਹਿਬ ਦੀ ਵਿਸ਼ਵ ਵਿਆਪਕਤਾ ਨਾਲ ਇਨਟਿਊਨ ਕੀਤਾ ਗਿਆ ਹੈ। ਜਦੋਂ ਭਗਤ ਰਵਿਦਾਸ ਜੀ ਦਾ ਜਿਹੜਾ ਦਿਹਾੜਾ ਆਇਆ ਇਸ ਵਾਰ, ਤੇ ਜਿੰਨੇ ਵੀ ਦਲਿਤ ਥਿੰਕਰ ਸਨ ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਜਦੋਂ ਤੱਕ ਦਲਿਤ ਪੇਨ ਨੂੰ ਗੁਰੂ ਗ੍ਰੰਥ ਸਾਹਿਬ ਦੀ ਵਿਸ਼ਵ ਵਿਆਪਕਤਾ ਦੇ ਨਾਲ ਇੰਟਿਊਨ ਨਹੀਂ ਕੀਤਾ ਜਾਂਦਾ, ਉਦੋਂ ਤੱਕ ਦਲਿਤ ਪੇਨ ਜਿਹੜੀ ਹੈ ਉਹ ਆਪਣੇ ਆਪ ਦੇ ਉੱਪਰ ਪਲੇ ਹੀ ਕਰਦੀ ਰਹੇਗੀ।
ਦੂਸਰੇ ਨਾਵਲਕਾਰ ਹਾਸ਼ੀਆਗਤ ਕਰੈਕਟਰ ਨੂੰ ਇਸ ਵਿਸ਼ਵ ਵਿਆਪਕਤਾ ਨਾਲ ਨਹੀਂ ਜੋੜ ਸਕੇ, ਜਿਵੇਂ ਬਲਦੇਵ ਸਿੰਘ ਪੰਜਵਾਂ ਸਾਹਿਬਜ਼ਾਦਾ ਅੰਦਰ ਭਾਈ ਜੈਤਾ ਜੀ ਦੇ ਕਰੈਕਟਰ ਨੂੰ ਸਾਹਿਬਜ਼ਾਦਿਆਂ ਦੇ ਬਰਾਬਰ ਖੜ੍ਹਾ ਕਰਨ ਦੀ ਜਿੱਦ ਕਰਦਾ ਹੈ ਅਤੇ ਜਸਬੀਰ ਮੰਡ ਬੋਲ ਮਰਦਾਨਿਆਂ ਅੰਦਰ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਤੋਂ ਵੱਖਰੇ ਰਸਤੇ ਤੇ ਚੱਲਦਾ ਵੀ ਦਿਖਾਉਂਦਾ ਹੈ। ਕਹਿਣ ਤੋਂ ਭਾਵ ਇਹ ਹੈ ਕਿ ਦਲਿਤ ਪੇਨ ਨੂੰ ਜਦੋਂ ਵੀ ਗੁਰੂ ਨਾਨਕ ਦੇ ਕਨੈਕਸ਼ਨ ਤੋਂ ਬਾਹਰ ਕਰਕੇ ਦਿਖਾਇਆ ਜਾਵੇਗਾ, ਉਦੋਂ ਹੀ ਦਲਿਤ ਪੇਨ ਨਾਲ ਪਲੇ ਹੋ ਰਿਹਾ ਹੋਵੇਗਾ। ਉਹ ਪਲੇ ਰਾਜਨੀਤਿਕ, ਵਿਚਾਰਧਾਰਕ ਅਤੇ ਸਾਹਿਤਕ ਵੀ ਹੋ ਸਕਦਾ ਹੈ। ਇਸ ਨਾਵਲ ਨੇ ਉਪਰੋਕਤ ਪੈਂਤੜੇ ਨੂੰ ਸਮਝਦੇ ਹੋਏ ਦਲਿਤ ਪੇਨ ਨੂੰ ਸਿੱਖ ਕਰੈਕਟਰ ਰਾਹੀਂ ਸਿਰਜ ਕੇ ਉਸ ਨੂੰ ਸਿੱਖ ਸਭਿਅਤਾ ਦੀ ਸਪੇਸ ਨਾਲ ਜੋੜਿਆ ਹੈ। ਇਹ ਸਪੇਸ ਹੀ ਦਲਿਤ ਪੇਨ ਨੂੰ ਗੁਰੂ ਗ੍ਰੰਥ ਸਾਹਿਬ ਦੀ ਵਿਸ਼ਵ ਵਿਆਪਕਤਾ ਨਾਲ ਜੋੜ ਕੇ ਦਲਿਤ ਪੇਨ ਨੂੰ ਰਿਜ਼ੋਲਵ ਕਰੇਗੀ, ਕਿਉਂਕਿ ਇਹ ਬੜਾ ਜ਼ਰੂਰੀ ਹੈ ਹੁਣ ਦੀ ਏਜ ਦੇ ਵਿੱਚ ਕਿ ਇਸ ਪਲੇ ਨੂੰ ਸਮਝਿਆ ਜਾਵੇ ਜਿਹੜੀ ਕਿ ਦਲਿਤ ਪੇਨ ਦੇ ਉੱਪਰ ਕੀਤੀ ਜਾ ਰਹੀ ਹੈ, ਚਾਹੇ ਉਹ ਰਾਜਨੀਤਿਕ ਪੱਧਰ ਦੇ ਉੱਪਰ ਹੋਵੇ, ਚਾਹੇ ਵਿਚਾਰਧਾਰਕ ਪੱਧਰ ਤੇ ਹੋਵੇ, ਚਾਹੇ ਉਹ ਅਕਾਦਮਿਕ ਪੱਧਰ ਦੇ ਉੱਪਰ ਹੋਵੇ। ਡਾਕਟਰ ਮਨਮੋਹਨ ਨੇ ਉਸ ਪੇਨ ਨੂੰ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਵਿਸ਼ਵ ਵਿਆਪਕਤਾ ਨਾਲ ਜੋੜਿਆ ਹੈ, ਜਿਹੜੇ ਕਿ ਦੂਸਰੇ ਨਾਵਲਕਾਰ ਨਹੀਂ ਕਰ ਸਕੇ। ਇਸ ਨਾਵਲ ਦੇ ਰਾਹੀਂ ਇਹ ਰਿਅਲਾਈਜੇਸ਼ਨ ਜਿਹੜੀ ਡਾਕਟਰ ਮਨਮੋਹਨ ਨੇ ਸਾਨੂੰ ਕਰਵਾਈ ਹੈ, ਇਹ ਰਿਅਲਾਈਜੇਸ਼ਨ ਹੋਣੀ ਸਾਨੂੰ ਬਹੁਤ ਜ਼ਰੂਰੀ ਹੈ ਹੁਣ ਦੀ ਏਜ ਦੇ ਵਿੱਚ। ਇਸ ਨਾਵਲ ਰਾਹੀਂ ਪਹਿਲੀ ਵਾਰ ਦਲਿਤ ਪਾਤਰ ਸਾਰਥਕ ਨਾਇਕ ਵਜੋਂ ਸੰਤੁਲਿਤ ਰੂਪ ਵਿੱਚ ਉਭਾਰਿਆ ਗਿਆ ਹੈ। ਪੰਜਾਬੀ ਨਾਵਲ ਵਿੱਚ ਇਹ ਪਾਤਰ ਜਾਂ ਤਾਂ ਕਿਨਾਰੇ ਤੇ ਰਿਹਾ ਹੈ ਤੇ ਜਾਂ ਫਿਰ ਸਾਰਥਕ ਤੇ ਸਿਰਜਣੀ ਉਤਸਵ ਨਹੀਂ ਉਸਾਰ ਸਕਿਆ। ਦੂਜਾ ਇੰਜ ਲੱਗਦਾ ਹੈ ਕਿ ਫਿਰਕੂ, ਰਾਜਸੀ ਤੇ ਸੱਭਿਆਚਾਰਕ ਲਹਿਰਾਂ ਇਤਿਹਾਸ ਨੂੰ ਤੋੜ ਦਿੰਦੀਆਂ ਹਨ। ਉਸ ਵਿੱਚ ਜੀ ਦੀ ਟੇਕ, ਜੀ ਦਾਨ ਵੀ ਕਿਸੇ ਵਿਸ਼ਿਸ਼ਟ ਪੱਖ ਦੀ ਚੋਣ ਤੇ ਪਹੁੰਚ ਉੱਪਰ ਹੀ ਨਿਰਭਰ ਕਰਦਾ ਹੈ ਤੇ ਸਿਮਰਤੀ ਕੇਂਦਰੀ ਪਾਤਰ ਨੂੰ ਸਿੱਖ ਪੰਥ ਦੀਆਂ ਸੁਰਾਂ ਵਿੱਚ ਟਿਕਾਉਣ ਦੀ ਕਾਹਲ ਵਿੱਚ ਜਾ ਪੈਂਦੀ ਹੈ, ਜਿਸ ਦੇ ਸਾਹਮਣੇ ਕਬੀਰ ਪੰਥ ਦੀਆਂ ਉਪਸੁਰਾਂ ਸਹਿਬਣ ਹੀ ਆ ਰਲਦੀਆਂ ਹਨ। ਇਸ ਜੁਸਤਜੂ ਵਿੱਚ ਕੁਕਨੁਸ ਦਾ ਬਿੰਬ ਆਪਣੇ ਖੰਭ ਫੈਲਾਉਂਦਾ ਹੈ। ਮਨਮੋਹਨ ਇਹਨਾਂ ਜ਼ਾਹਰੀ ਤਣਾਵਾਂ ਨੂੰ ਇਸ ਬਿੰਬ ਰਾਹੀਂ ਚੁਣਦਾ ਹੈ ਤੇ ਸੱਚ ਦਾ ਸਾਬਤ ਬਿੰਬ ਫਲਸਫੇ ਦੇ ਅਨੁਭਵੀ ਸ਼ੁੱਧਤਾ ਵਿੱਚੋਂ ਲੱਭਦਾ ਹੈ। ਕਿਉਂਕਿ ਇਸ ਪੇਨ ਦੀ ਜਿਹੜੀ ਰਿਅਲਾਈਜੇਸ਼ਨ ਹੈ, ਉਹ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਹੁਣ ਦੀ ਏਜ ਨੇ ਦਲਿਤ ਜਿਹੜਾ ਨਾਇਕ ਹੈ ਉਸ ਨੂੰ ਕਿਸੇ ਵੀ ਅਨੁਸ਼ਾਸਨ ਦੇ ਵਿੱਚ ਸਥਿਰ ਨਹੀਂ ਰਹਿਣ ਦਿੱਤਾ। ਇਸ ਨਾਇਕ ਦੀ ਜਿਹੜੀ ਸਥਿਰਤਾ ਹੈ, ਉਹ ਪਹਿਲੀ ਵਾਰ ਡਾਕਟਰ ਮਨਮੋਹਨ ਨੇ ਆਪਣੇ ਨਾਵਲ ਦੇ ਵਿੱਚ ਰੱਖੀ ਹੈ। ਪਰਸਾ ਦੇ ਵਿੱਚ ਗੁਰਦਿਆਲ ਸਿੰਘ ਵੀ ਨਹੀਂ ਰੱਖ ਸਕਿਆ, ਡਾਕਟਰ ਮਨਮੋਹਨ ਨੇ ਪਹਿਲੀ ਵਾਰ ਰੱਖੀ ਹੈ। ਤੇ ਉਹਨਾਂ ਦੀ ਇਹ ਜਿਹੜੀ ਖਾਸੀਅਤ ਹੈ, ਉਹ 1947 ਸੰਬੰਧੀ ਲਿਖੇ ਗਏ ਦੂਸਰੇ ਨਾਵਲਾਂ ਦੇ ਮੁਕਾਬਲਤਨ ਇਸ ਦੀ ਵਿਲੱਖਣਤਾ ਬਣੀ ਹੈ। ਇਸ ਨਾਵਲ ਰਾਹੀਂ ਪੇਨ ਦੀ ਰਿਅਲਾਈਜੇਸ਼ਨ ਨੂੰ ਗੁਰੂ ਨਾਨਕ ਦੇ ਕਨੈਕਸ਼ਨ ਵਿੱਚ ਸਿੱਖ ਸੱਭਿਆਚਾਰ ਅੰਦਰ ਮਿਲਾਪ ਦੇ ਛਿਣਾਂ ਵਿੱਚ ਆਤਮ ਅਭੇਦ ਕੀਤਾ ਗਿਆ ਹੈ। ਇਹ ਆਤਮ ਅਭੇਦਤਾ ਹੀ ਟ੍ਰੈਜਿਕ ਨੈਰੇਟਿਵ ਨੂੰ ਸੀਮਾ ਮੁਕਤ ਕਰਦੀ ਹੈ, ਕਿਉਂਕਿ ਜਿੰਨੇ ਵੀ ਟ੍ਰੈਜਿਕ ਨੈਰੇਟਿਵ ਹਨ, ਉਹ ਸੀਮਾ ਮੁਕਤ ਨਹੀਂ ਹੁੰਦੇ, ਕਿਉਂਕਿ ਉਸ ਨੂੰ ਕਿਸੇ ਆਖਰੀ ਘਰ ਦਾ ਰਾਹ ਨਹੀਂ ਦਿਖਾਇਆ ਜਾਂਦਾ। ਡਾਕਟਰ ਮਨਮੋਹਨ ਨੇ ਉਸ ਨੂੰ ਆਖਰੀ ਘਰ ਦਾ ਰਾਹ ਦਿਖਾ ਕੇ ਉਸ ਨੂੰ ਸੀਮਾ ਮੁਕਤ ਕੀਤਾ ਹੈ, ਕਿਉਂਕਿ ਜਦੋਂ ਤੱਕ ਇਹ ਆਤਮ ਅਭੇਦਤਾ ਮਨੁੱਖ ਦੇ ਅੰਦਰ, ਭਾਵ ਕਿ ਉਹਦੇ ਹਿਡਨ ਐਕਸਪੀਰੀਅੰਸ ਦੇ ਵਿੱਚ ਪੈਦਾ ਨਹੀਂ ਹੁੰਦੀ, ਉਦੋਂ ਤੱਕ ਉਹਨੂੰ ਆਖਰੀ ਘਰ ਦਾ ਜਿਹੜਾ ਹੈ ਉਹ ਰਾਹ ਨਸੀਬ ਨਹੀਂ ਹੁੰਦਾ। ਇਸ ਨਾਵਲ ਦੇ ਰਾਹੀਂ ਦਲਿਤ ਕਰੈਕਟਰ ਬੋਧੇ ਨੂੰ ਜਿਹੜਾ ਹੈ ਉਹ ਸਿੱਖ ਸੱਭਿਅਤਾ ਦੀ ਜਾਂ ਸਿੱਖ ਸੱਭਿਆਚਾਰ ਦੀ ਰਿਅਲਾਈਜੇਸ਼ਨ ਰਾਹੀਂ ਇਹ ਆਖਰੀ ਘਰ ਜਿਹੜਾ ਹੈ ਉਹ ਦਿਖਾਇਆ ਗਿਆ ਹੈ। ਇਹ ਆਤਮ ਅਭੇਦਤਾ ਹੀ ਟ੍ਰੈਜਿਕ ਨੈਰੇਟਿਵ ਨੂੰ ਸੀਮਾ ਮੁਕਤ ਕਰਨ ਦੇ ਨਾਲ ਨਾਲ ਉਸ ਦੀ ਅਭੇਦਤਾ ਨੂੰ ਵੀ ਦਰਸਾਉਂਦੀ ਹੈ। ਉੱਤਰ ਕਥਾ ਰਾਹੀਂ ਇਹ ਸੀਮਾ ਮੁਕਤੀ ਹੀ ਆਰੀਅਨ ਅਤੇ ਸਾਮੀ ਪਰੰਪਰਾ ਦੀ ਇਤਿਹਾਸਕ ਤਰੇੜ ਨੂੰ ਕਰਤਾਰਪੁਰ ਭਾਵ ਗੁਰੂ ਨਾਨਕ ਦੇ ਘਰ ਪਹੁੰਚ ਮੇਟ ਦਿੰਦੀ ਹੈ, ਕਿਉਂਕਿ ਜਿਹੜਾ ਇਹਨਾਂ ਨੇ ਉੱਤਰ ਕਥਾ ਵਾਲਾ ਜਿਹੜਾ ਪਾਰਟ ਬਣਾਇਆ ਹੈ, ਉਹ ਵੀ ਬਹੁਤ ਇੰਪੋਰਟੈਂਟ ਪਾਰਟ ਹੈ, ਜਿਹਦੇ ਵਿੱਚ ਇਸ ਸਮੁੱਚੇ ਥੀਸਿਸ ਦੀ ਜਿਹੜੀ ਹੈ ਉਹ ਕੰਪਲੀਟ ਜਰਨੀ ਦਿਖਾਈ ਗਈ ਹੈ, ਜਿਹੜੀ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਜਾ ਕੇ ਕੰਪਲੀਟ ਹੁੰਦੀ ਹੈ। ਇਸ ਨਾਵਲ ਰਾਹੀਂ ਸਿੱਖ ਸਪਿਰਿਟ ਤੇ ਸੱਭਿਆਚਾਰ ਦੀ ਸਪੇਸ ਦਾ ਫੈਲਾਅ ਹੋਇਆ ਹੈ। 1947 ਉੱਪਰ ਲਿਖੇ ਗਏ ਪਹਿਲੇ ਸਿੱਖ ਅਨੁਭਵ ਆਧਾਰਿਤ ਨਾਵਲਾਂ ਦੀ ਇਹ ਸੀਮਾ ਰਹੀ ਹੈ ਕਿ ਉਹਨਾਂ ਨੇ ਇਤਿਹਾਸਕ ਤੱਥਾਂ ਦੇ ਵਿਵਰਣ ਨੂੰ ਹੀ ਸਿੱਖ ਸਪਿਰਿਟ ਰਾਹੀਂ ਪ੍ਰਸਤੁਤ ਕੀਤਾ, ਪਰ ਇਸ ਨਾਵਲ ਨੇ ਤਿੰਨ ਪੀੜ੍ਹੀਆਂ ਦੇ ਸਿੱਖ ਸੱਭਿਆਚਾਰ ਦੀ ਗਤੀਸ਼ੀਲਤਾ ਨੂੰ ਹੁਣ ਦੀ ਏਜ ਵਿੱਚ ਉੱਤਰ ਕਥਾ ਰਾਹੀਂ ਪ੍ਰਮਾਣਿਕ ਕਰ ਦਿਖਾਇਆ ਹੈ। ਆਉਣ ਵਾਲੇ ਸਮੇਂ ਵਿੱਚ ਜਦੋਂ ਵੀ ਸਿੱਖ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਨ ਵਾਲੇ ਨਾਵਲਾਂ ਦੀ ਗੱਲ ਤੁਰੇਗੀ ਤਾਂ ਇਸ ਨਾਵਲ ਨੂੰ ਜ਼ਰੂਰ ਵਿਚਾਰਿਆ ਜਾਵੇਗਾ।
ਬਹੁਤ ਵਧੀਆ ਡਾਕਟਰ ਸਾਹਿਬ, ਬਹੁਤ ਬਹੁਤ ਬੜੇ ਥੋੜੇ ਸ਼ਬਦਾਂ 'ਚ ਬਹੁਤ ਵਧੀਆ।
ਬਹੁਤ ਸ਼ੁਕਰੀਆ। ਬੜੀ ਅਥੈਂਟਿਕ ਬੀਇੰਗ ਦੀ ਗੱਲ ਕਰਦੇ ਹਾਂ, ਇਹ ਗੱਲ ਇੱਥੇ ਤੱਕ ਪਹੁੰਚੀ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬਹੁਤ ਸ਼ੁਕਰੀਆ ਡਾਕਟਰ ਅਮਰਜੀਤ ਜੀ। ਇੱਕ 2229 ਗੱਡੀ ਪਰੇ ਕਰਾਉਣੀ ਹੈ, ਡਾਕਟਰ ਜਸਪਾਲ ਜੀ ਨੇ ਜਾਣਾ। ਨਾਟਕਾਂ 'ਚ ਅਦਾਕਾਰੀ ਕਰ ਚੁੱਕੇ ਨੇ, ਨਿਰਦੇਸ਼ਨ ਕਰ ਚੁੱਕੇ ਨੇ ਤੇ 20 ਤੋਂ ਵੱਧ ਪੰਜਾਬੀ ਫਿਲਮਾਂ 'ਚ ਕੰਮ ਕਰ ਚੁੱਕੇ ਨੇ, ਡਾਕਟਰ ਹਰਪ੍ਰੀਤ ਸਿੰਘ।
ਬਹੁਤ ਬਹੁਤ ਸ਼ੁਕਰੀਆ ਜੀ। ਮਾਨਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਅਜ਼ੀਜ਼ ਦੋਸਤੋ, ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ ਤੇ ਰੰਗਮੰਚ ਦਾ ਵਿਦਿਆਰਥੀ ਹਾਂ ਮੈਂ, ਤੇ ਅਸੀਂ ਦੇਖ ਲੈਂਦੇ ਹਾਂ ਚਿਹਰਿਆਂ ਤੋਂ ਕਿ ਹੁਣ ਰੋਲ ਨੂੰ ਛੋਟਾ ਕੀਤਾ ਜਾਵੇ। ਤੇ ਨਾਵਲ ਦੀਆਂ ਇੰਨੀਆਂ ਤੰਦਾਂ ਨੇ ਕਿ ਉਹਨੂੰ ਫੜਨਾ ਔਖਾ, ਜੇ ਫਿਲਮ ਦੀ ਭਾਸ਼ਾ 'ਚ ਕਿਹਾ ਜਾਵੇ, ਮਨਮੋਹਨ ਕੋ ਪਕੜਨਾ ਮੁਸ਼ਕਿਲ ਨਹੀਂ, ਨਾਮੁਮਕਿਨ।
ਨਾਮੁਮਕਿਨ।
ਤੇ ਫਿਰ ਵੀ ਮਤਲਬ ਮੈਂ ਜਿੰਨੇ ਮਨਜਿੰਦਰ ਜੀ ਨੇ ਸਾਰਾ ਜਿਹੜਾ ਹੈਗਾ, ਜਿਵੇਂ ਹੈਗਾ ਨਾ ਕਿ ਗੰਨੇ ਨੂੰ ਬਾਰ-ਬਾਰ ਨਿਚੋੜ ਕੇ ਸਾਰਾ ਰਸ ਕੱਢ ਲਿਆ, ਤੇ ਫਿਰ ਵੀ ਮੈਂ ਇੱਕ ਦੋ ਐਂਗਲਾਂ ਤੇ ਗੱਲ ਕਰਾਂਗਾ।
ਇੱਕ ਮੈਂ ਇਹਦੇ ਵਿੱਚ ਨਾਵਲ 'ਚ ਦੇਖਿਆ ਕਿ ਆਜ਼ਾਦੀ ਤੋਂ ਪਹਿਲਾਂ ਜਿਹੜੇ ਇੱਕ ਗੁਰੂ ਘਰ ਦੇ ਵਜ਼ੀਰ ਸੀਗੇ, ਉਹਨਾਂ ਦੀ ਸਿਰਜਣਾ ਕਿੱਦਾਂ ਹੁੰਦੀ ਸੀ। ਅੱਜ ਵਾਂਗੂ ਨਹੀਂ, ਮਤਲਬ ਪੱਕੇ ਰਾਗਾਂ ਦੀ ਸਿੱਖਿਆ ਲੈਣੀ ਤੇ ਹਰ ਧਰਮ ਦੀ ਦੀਕਸ਼ਾ ਲੈਣੀ, ਹਰ ਚੀਜ਼ ਨੂੰ ਸਮਝਣਾ, ਮਤਲਬ ਉੱਥੇ ਬਾਉਂਡਰੀਜ਼ ਨਹੀਂ ਸੀਗੀਆਂ। ਔਰ ਉਸ ਵੇਲੇ ਦੀ ਜਿਹੜੀ ਖੇੜੇ ਉਹਦੇ ਵਿੱਚ ਇਹ ਨਹੀਂ ਸੀਗਾ ਕਿ ਮੈਂ ਇਸ ਤੋਂ ਕੁਝ ਅਰਨ ਕਰਨਾ ਹੈਗਾ, ਹਨਾ। ਉਹ ਇੱਕ ਇੱਦਾਂ ਸੀ, ਸੁੱਤੇ ਸੁੱਧ ਸੀ, ਇੱਕ ਜਗਿਆਸੂ ਮਨ ਸੀ ਕਿ ਮੈਂ ਇੱਕ ਕੁਕਨਸ ਦਾ ਬਹੁਤ ਅੱਛਾ ਸਿੰਬਲ ਇਹਨਾਂ ਨੇ ਦਿੱਤਾ ਵਿੱਚ, ਤੇ ਉਹ ਵਾਕਈ ਜਿਹੜਾ ਬੁੱਧ ਸਿੰਘ ਤੇ ਬੋਧਾ ਜਾਂ ਬੁੱਧੂ ਕਈ ਨਾਵਾਂ ਦੇ ਵਿੱਚ ਜਿਹਨਾਂ ਨੂੰ ਜਾਣਿਆ ਜਾਂਦਾ ਨਾਇਕ ਨੂੰ, ਔਰ ਕੁਕਨਸ ਹੋ ਨਿਬੜਿਆ। ਐਂਡ ਵਾਲਾ ਜਿਹੜਾ ਸੀਨ ਆ, ਜਿਸ ਵੇਲੇ ਉਹ ਉਸ ਨੂੰ ਬੁੱਧ ਸਿੰਘ ਨੂੰ ਸ਼ਹੀਦ ਕੀਤਾ ਜਾਂਦਾ, ਜਿਵੇਂ ਮਨਜਿੰਦਰ ਜੀ ਨੇ ਦੱਸਿਆ, ਔਰ ਉਹ ਕੁਕਨਸ ਜਦੋਂ ਐਂਡ ਤੇ ਦੀਪਕ ਰਾਗ ਗਾਉਂਦਾ ਹੈ ਤੇ ਉਹ ਉਸ ਵੇਲੇ ਅੱਗ ਲੱਗ ਜਾਂਦੀ ਤੇ ਕੁਕਨਸ ਜਿਹੜਾ ਹੈ ਫਿਰ ਜਦੋਂ ਬਾਰਿਸ਼ ਆਉਂਦੀ ਹੈ ਤੇ ਫਿਰ ਉਹ ਕੁਕਨਸ ਪੈਦਾ ਹੋਏਗਾ। ਇਹ ਇੱਕ ਹੋਪ ਆ ਔਰ ਹੋਪ ਤੇ ਦੁਨੀਆ ਕਾਇਮ ਆ, ਔਰ ਹੁੰਦੇ ਵੀ ਨੇ ਕੁਕਨਸ, ਵਿਚਾਰਧਾਰਕ ਤੌਰ ਤੇ ਕੁਕਨਸ ਬਹੁਤ ਪੈਦਾ ਹੁੰਦੇ ਨੇ। ਇਹ ਮਨਮੋਹਨ ਜੀ ਦਾ ਇੱਕ ਵੱਡੀ ਇੱਕ ਜਿਹੜੀ ਹੈਗੀ ਡਾਇਮੈਂਸ਼ਨ ਹੈ ਇਹਦੇ ਵਿੱਚ। ਔਰ ਵਾਕਈ ਕੁਕਨਸ ਵਾਂਗੂ ਹੀ ਮੈਨੂੰ ਉਹ ਇੱਕ ਫਿਲਮ ਦਾ ਸਮੁੱਚਾ ਨਾਵਲ ਮੈਂ ਇੱਕ ਰੰਗਮੰਚ ਦੀ ਦ੍ਰਿਸ਼ਟੀ ਤੋਂ ਜਾਂ ਫਿਲਮ ਦੀ ਦ੍ਰਿਸ਼ਟੀ ਤੋਂ ਦੇਖ ਰਿਹਾ ਸੀਗਾ, ਜਦੋਂ ਪੜ੍ਹਿਆ ਮੈंने ਕਈ ਵਾਰ ਇਹਦੇ ਟੈਕਸਟ ਨੂੰ, ਤੇ ਉਹ ਮੈਨੂੰ ਉੱਦਾਂ ਲੱਗ ਰਿਹਾ ਸੀ ਕਿ ਇਹ ਮਤਲਬ ਕਿਸੇ ਫਿਲਮਕਾਰ ਦੇ ਨਜ਼ਰ ਜਦੋਂ ਚੜ੍ਹੇਗਾ ਜਾਂ ਕਿਸੇ ਥੀਏਟਰਿਸਟ ਦੀ ਨਜ਼ਰ ਚੜ੍ਹੇਗਾ ਤੇ ਜ਼ਰੂਰ ਇਹਦਾ ਰੂਪਾਂਤਰਨ ਵੀ ਹੋਏਗਾ।
ਬਹੁਤ।
ਤੇ ਮੈਂ ਇਸ ਦਾ ਜ਼ਿਆਦਾਤਰ ਇਤਿਹਾਸਕ ਪੱਖ ਤੋਂ ਹੀ ਮੈਂ ਦੇਖਿਆ ਇਹਨੂੰ, ਇਹਦੇ ਕਈ ਐਂਗਲ ਨੇ।
ਬਹੁਤ ਵਧੀਆ।
ਮਨਜਿੰਦਰ ਜੀ ਨੇ ਵੀ ਗੱਲ ਕੀਤੀ ਹੈ, ਪ੍ਰਵੀਨ ਜੀ ਨੇ ਗੱਲ ਕੀਤੀ ਹੈ। ਜਿਵੇਂ ਉਹ ਇਤਿਹਾਸ ਇਕੱਲੇ ਉਸ ਰਾਜੇ ਦਾ ਨਹੀਂ ਹੁੰਦਾ, ਕਿਸੇ ਨਾਇਕ ਦਾ ਨਹੀਂ ਹੁੰਦਾ, ਇੱਕ ਸਧਾਰਨ ਮਨੁੱਖ ਦਾ ਵੀ ਇਤਿਹਾਸ ਹੁੰਦਾ। ਸਧਾਰਨ ਮਨੁੱਖ ਜਿਹੜੇ ਹੈਗੇ ਉਹਨਾਂ ਦੀ ਮੈਮਰੀ ਕਹਿ ਲਓ ਕਿ ਜਾਂ ਉਹ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੇ, ਉਹ ਭੁੱਲ ਜਾਂਦੇ ਨੇ ਆਪਣੇ ਪੁਰਖਿਆਂ ਦਾ ਇਤਿਹਾਸ। ਜਿਵੇਂ ਮਨਮੋਹਨ ਜੀ ਨੇ ਗੱਲ ਕੀਤੀ ਕਿ ਉਹ ਬੁੱਧ ਸਿੰਘ ਨੂੰ ਉਹਦੀ ਮਾਂ ਦੱਸਦੀ ਹੈ ਕਿ ਸਾਡਾ ਲੱਕੜ ਬਾਬਾ ਭਾਈ ਹਰਦਿੱਤ ਸਿੰਘ ਧਰਤੀ ਧਕੇਲ ਹੁੰਦਾ ਸੀ, ਉਸਨੇ ਖੰਡੇ ਬਾਟੇ ਦਾ ਅਮਲ ਛਕਿਆ ਸੀ ਤੇ ਅਨੰਦਪੁਰ ਸਾਹਿਬ ਤੋਂ ਜਦੋਂ ਦਸਵੇਂ ਪਾਤਸ਼ਾਹ ਨੇ ਦੀਵਾਨ ਸਜਾ ਕੇ ਖਾਲਸਾ ਸਾਜਿਆ ਸੀ। ਬਾਅਦ ਵਿੱਚ ਬਾਬਾ ਧਰਤੀ ਧਕੇਲ ਸਿੰਘ ਮੁਕਤਸਰ ਦੀ ਢਾਬ ਤੇ ਲੜਦਾ ਹੋਇਆ ਸ਼ਹੀਦ ਹੋਇਆ। ਤੇ ਬੋਧੇ ਨੂੰ ਚੇਤਾ ਸੀ ਕਿ ਮਾਂ ਪਰੋਲਿਆਂ ਨਾਲ ਸਮਾਧ ਲਿਪਦੀ, ਚੂਨੇ ਨਾਲ ਕਲੀ ਕਰਦੀ, ਜਠੇਰੇ ਬੋਧੇ ਨੂੰ ਝੁੰਡਾਂ 'ਚ ਖੜੇ ਪਰਮਹੰਸ ਜਾਪਦੇ, ਹਰ ਮਾਘੀ ਨੂੰ ਜਠੇਰਿਆਂ ਤੇ ਖੰਡ ਪਾਠ ਧਰਿਆ ਜਾਂਦਾ। ਹੁਣ ਦੇਖੋ ਕਿ ਇਹ ਜਠੇਰਿਆਂ ਨੂੰ ਪੂਜਣ ਦਾ ਜਿਹੜਾ ਕੰਸੈਪਟ ਹੈਗਾ ਉਹ ਜ਼ਿਆਦਾਤਰ ਦੁਆਬੇ 'ਚ ਹੈ, ਔਰ ਬਹੁਤੇ ਲੋਕ ਜਿਹੜੇ ਜਠੇਰੇ ਪੂਜਕ ਨੇ ਜਾਂ ਆ ਜਿਹੜੀਆਂ ਪੀਰਾਂ ਦੀਆਂ ਮਜ਼ਾਰਾਂ ਪੂਜਕ ਨੇ, ਉਹ ਉਹਦਾ ਇਤਿਹਾਸ ਭੁੱਲ ਚੁੱਕੇ ਨੇ।
ਉਹ ਉਹਨਾਂ ਨੂੰ ਸਿਰਫ ਨਾਂ ਹੀ ਪਤਾ ਹੁੰਦਾ ਕਿ ਇਹ ਕੌਣ ਹੈ, ਉਹਦਾ ਇਤਿਹਾਸ ਨਹੀਂ ਪਤਾ ਹੁੰਦਾ। ਔਰ ਇੱਥੇ ਇਹ ਨਾਵਲਕਾਰ ਨੇ ਦੋ ਕਾਰਜ ਕੀਤੇ। ਇੱਕ ਤਾਂ ਆਮ ਬੰਦੇ ਦਾ ਜਿਹੜਾ ਇਤਿਹਾਸ ਹੈ, ਕੁਰਸੀਨਾਮਾ ਪੇਸ਼ ਕੀਤਾ, ਉਹ ਜਿਹੜਾ ਕੁਰਸੀਨਾਮਾ ਅਸੀਂ ਜਿਹੜੇ ਹੈਗੇ ਨਹੀਂ ਜਾਣਦੇ। ਦੂਸਰਾ, ਜਠੇਰਿਆਂ ਨੂੰ ਪੂਜਣ ਦਾ ਜਿਹੜਾ ਹੈਗਾ, ਜਠੇਰਿਆਂ ਨੂੰ ਪੂਜਣ ਦੇ ਪਿੱਛੇ ਇੱਕ ਕਾਰਨ ਹੈ ਕਿ ਉਹਨਾਂ ਜਠੇਰਿਆਂ ਨੇ ਆਪਣੇ ਕੁਣਬੇ ਲਈ ਕੁਰਬਾਨੀਆਂ ਕੀਤੀਆਂ ਨੇ, ਇਸ ਲਈ ਉਹ ਪੂਜਣ ਦੇ ਹੱਕਦਾਰ ਨੇ। ਤੇ ਉਹ ਜਿਹੜੀ ਕੁਰਬਾਨੀ ਹੈਗੀ, ਜਿਹੜੀ ਇੱਕ ਲੌਜਿਕ ਹੈਗਾ, ਉਹ ਸਾਡੇ ਸਾਹਮਣੇ ਲਿਆਂਦਾ। ਔਰ ਇਹੋ ਜਿਹੇ ਲੌਜਿਕ ਦੇ ਵਿੱਚ ਜਦੋਂ ਇੱਥੇ ਅੱਜ ਦੇ ਲੋਕ ਕੱਟੜ ਨੇ, ਜਦੋਂ ਕਹਿੰਦੇ ਕਿ ਜਠੇਰਿਆਂ ਤੇ ਅਸੀਂ ਅਖੰਡ ਪਾਠ ਨਹੀਂ ਕਰਾਉਣ ਦੇਣਾ, ਤੇ ਉਸ ਵੇਲੇ ਜਦੋਂ ਉਹਨਾਂ ਨੂੰ ਦੱਸਿਆ ਜਾਊਗਾ ਇਹ ਤਾਂ ਜੀ ਇਹਨੇ ਦਸਵੇਂ ਪਾਤਸ਼ਾਹ ਕੋਲੋਂ ਅੰਮ੍ਰਿਤ ਛਕਿਆ ਸੀਗਾ, ਫਿਰ ਕਹਿਣਗੇ ਹਾਂ ਗੱਲ ਤਾਂ ਠੀਕ ਹੈ, ਫਿਰ ਉਹ ਉਸ ਪਾਸੇ ਉਹ ਆ ਜਾਣਗੇ। ਤੇ ਫਿਰ ਵੀ ਜੇ ਇਸ ਪ੍ਰਸੰਗ ਨੂੰ ਉੱਧਰ ਅਨੰਦਪੁਰ ਸਾਹਿਬ ਨਾਲ ਨਾ ਜੋੜਿਆ ਜਾਂਦਾ, ਤੇ ਫਿਰ ਵੀ ਜਿਹੜੇ ਕੁਛ ਜਠੇਰੇ, ਜਿੱਥੋਂ ਤੱਕ ਮੈਂ ਉੱਥੇ ਮੈਂ ਦੁਆਬੇ 'ਚ ਹੀ ਰਹਿੰਦਾ ਤੇ ਮੈਂ ਇਹਨਾਂ ਦੇਖਦਾ ਕਿ ਉਹਨਾਂ ਨੇ ਆਪਣੇ ਕੁਣਬੇ ਲਈ ਹੋਰ ਤਰ੍ਹਾਂ ਦੀਆਂ ਲੜਾਈਆਂ ਲੜੀਆਂ ਨੇ, ਤਾਂ ਜਿਹਦੇ ਲਈ ਉਹ ਜਿਹੜੇ ਹੈਗੇ ਆ, ਉਹ ਪੂਜਨਿਕ ਕੰਮ ਕੀਤਾ ਹੈਗਾ ਉਹਨਾਂ ਨੇ। ਇਹ ਬਹੁਤ ਅੱਛਾ ਜਿਹੜਾ ਹੈਗਾ ਇਹਨਾਂ ਦਾ ਇਸ ਵਿੱਚ ਆਇਆ ਹੈਗਾ। ਇਹ ਦੂਸਰਾ ਮੈਂ ਇਹਦੇ ਵਿੱਚ ਗੱਲ ਕਰਨਾ ਚਾਹੁੰਦਾ ਕਿ ਜਿਹੜੇ ਕਾਂਡਾਂ 'ਚ ਨਹੀਂ ਇਹਨੂੰ ਵੰਡਿਆ ਹੋਇਆ, ਤੇ ਇਹਦੇ ਵਿੱਚ ਕਬੀਰ ਬਾਣੀ ਸੈਂਟਰ 'ਚ ਹੈ, ਮਿਰਜ਼ਾ ਗਾਲਿਬ ਤੇ ਹੋਰ ਦਾਨਿਸ਼ਮੰਦ ਜਿਹੜੇ ਹੈਗੇ ਨੇ ਉਹ ਇੱਕ ਜੋੜਨੀ ਤੇ ਕੜੀ ਦਾ ਕੰਮ ਕਰਦੇ ਆ। ਉਹ ਜਿੱਥੇ ਮੁਕਾ ਹੁੰਦਾ ਹੈ ਕਿਤੇ ਇੱਕ ਚੈਪਟਰ ਦਾ, ਉੱਥੇ ਮੁਕਾ ਦਾ ਵੀ ਕੰਮ ਕਰਦੇ ਆ। ਉੱਥੇ ਅਗਾਮੀ ਜਿਹੜੀ ਹੈਗੀ ਆ ਇੱਕ ਸੰਕੇਤਕ ਤੌਰ ਤੇ ਸੂਚਨਾ ਵੀ ਹੁੰਦੀ ਹੈ ਵੀ ਅੱਗੇ ਕੁਛ ਕੀ ਵਾਪਰੇਗਾ। ਤੇ ਇਸ ਤਰ੍ਹਾਂ ਇਹ ਜਿਹੜਾ ਅੱਛਾ, ਦੂਸਰਾ ਇਹ ਕਿ ਇਸ ਦੀ ਜਿਹੜੀ ਕਥਾ ਹੈਗੀ, ਕਥਾ ਦੇ ਜਿਹੜੀ ਵਿੱਚ ਦ੍ਰਿਸ਼ ਨੇ ਜਾਂ ਇਹਦੀਆਂ ਘਟਨਾਵਾਂ ਬਹੁਤ ਘੱਟ ਨੇ। ਜਿਵੇਂ ਅਸੀਂ ਫਿਲਮ ਦੀ ਭਾਸ਼ਾ 'ਚ ਕਿਹਾ ਜਾਵੇ ਕਿ ਇਹਦਾ ਜਿਹੜਾ ਹੈਗਾ ਟੈਕਸਟ ਜਿਹੜਾ ਹੈ ਘੱਟ ਹੈਗਾ, ਤੇ ਪਰ ਇਹਦਾ ਜਿਹੜਾ ਹੈ ਸਕਰੀਨ ਪਲੇ ਬਹੁਤ ਵੱਡਾ, ਜਿਹਨੂੰ ਅਸੀਂ ਘਟਨਾ ਦਰ ਘਟਨਾ, ਉਹ ਕਈ ਇਹੋ ਜਿਹੇ ਦ੍ਰਿਸ਼ ਵੀ ਹੈਗੇ ਨੇ ਜਿੱਥੇ ਉਹਦਾ ਆਉਣਾ ਵਾਰ-ਵਾਰ ਭਗਤ ਜੀ ਕੋਲੇ, ਫਿਰ ਜਾਣਾ, ਉਹ ਮਤਲਬ ਨਿੱਕੀ ਨਿੱਕੀਆਂ ਗੱਲਾਂ ਦੇ ਵਿੱਚ ਉਹ ਵੱਡਾ ਗਿਆਨ ਲੈ ਕੇ ਜਾਂਦਾ। ਬੁੱਧ ਸਿੰਘ ਦਾ ਕਿਤੇ ਵੀ ਆਉਣਾ ਅਕਾਰਨ ਨਹੀਂ ਹੁੰਦਾ। ਤੇ ਦੂਸਰੀ ਗੱਲ ਇਹ ਇਹਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਪ੍ਰਚੰਡ ਰੂਪ ਚ ਆਉਂਦੀ ਉਹ ਜਾਤਾਂ ਤੇ ਜਮਾਤਾਂ ਦਾ ਰੌਲਾ। ਜਾਤਾਂ ਤੇ ਜਮਾਤਾਂ ਦੇ ਰੌਲੇ ਦੇ ਵਿੱਚ ਇੱਕ ਪ੍ਰਸੰਗ ਇਹਨਾਂ ਦਾ ਇਹ ਆਉਂਦਾ ਕਿ ਜਿੱਥੇ ਉਹ ਜਿਹੜਾ ਮੁੰਡਾ ਰਸ਼ੀਦ ਹੈਗਾ, ਉਹਦਾ ਦੋਸਤ, ਤਾਂ ਰਸ਼ੀਦ ਦੇ ਘਰੇ ਜਾਂਦਾ ਤੇ ਉੱਥੇ ਉਸ ਵੇਲੇ ਦਾ ਪ੍ਰਸੰਗ ਹੈਗਾ ਕਿ ਇੱਥੇ ਇਹਨਾਂ ਗਰੀਬ ਮੁਸਲਮਾਨਾਂ ਨੂੰ ਵਕਤ ਪਿਆ ਹੈ ਕਿ ਕਿਤੇ ਕੋਈ ਸਿੱਖੜਾ ਮਲੇਛਾਂ ਦੇ ਭਾਂਡਿਆਂ 'ਚ ਰੋਟੀ ਖਾ ਕੇ ਪਿੱਟ ਨਾ ਜਾਵੇ। ਇਹ ਰੰਗਰੇਜ਼ ਤਾਂ ਮੇਰੇ ਨਾਲੋਂ ਕਿਤੇ ਉੱਚੀ ਜਾਤ ਦੇ ਨੇ, ਪਰ ਇਹਨਾਂ ਦਾ ਸੰਕਟ ਦੂਹਰਾ, ਇੱਕ ਤਾਂ ਇਹ ਮੁਸਲਮਾਨ ਹੋਣਾ ਇਹਨਾਂ ਦਾ ਤੇ ਦੂਜਾ ਕੁੱਲ ਜਾਤ। ਮਤਲਬ ਉਹਨਾਂ ਦਾ ਦੋ ਤਰ੍ਹਾਂ ਦੇ ਸੰਕਟ ਜਿਹੜੇ ਹੈਗੇ ਆ ਇਹਨਾਂ ਨੇ ਉਹਦੇ ਵਿੱਚ ਪੇਸ਼ ਕੀਤੇ। ਫਿਰ ਜਿਵੇਂ ਮਨਜਿੰਦਰ ਜੀ ਨੇ ਦੱਸਿਆ ਹੈਗਾ, ਪ੍ਰਵੀਨ ਜੀ ਵੀ ਦੱਸਦੇ ਸੀਗੇ ਕਿ ਉਹ ਮੁਸਲਮਾਨਾਂ ਦੇ ਵਿੱਚ ਕਿੱਦਾਂ ਜਿਹੜੀਆਂ ਹੈਗੀਆਂ ਜਾਤਾਂ ਪਾਤਾਂ ਦਾ ਵਿੱਚ ਰੌਲਾ ਹੈਗਾ। ਫਿਰ ਉਸ ਤੋਂ ਬਾਅਦ ਇਹ ਜਿਵੇਂ ਈਸਾਈ ਜਿਹੜੇ ਹੈਗੇ ਨੇ ਉਹਨਾਂ ਨੂੰ ਕਿੱਦਾਂ ਜ਼ਮੀਨਾਂ ਦੇ ਕੇ ਉਹਨਾਂ ਨੇ ਆਪਣੇ ਵੱਲ ਕਰ ਲਿਆ ਤੇ ਉਹਨਾਂ ਨੇ ਜਿਹੜਾ ਸੰਘਰਸ਼ ਜਿਹੜਾ ਹੈਗਾ ਪਗੜੀ ਸੰਭਾਲ ਜੱਟਾਂ ਦਾ, ਉਹਨੂੰ ਕਿਵੇਂ ਖੁੰਢਾ ਕੀਤਾ। ਉਹ ਅੱਜ ਦੀ ਵੀ ਮੈਨੂੰ ਕਿਸਾਨੀ ਜਿਹੜੀ ਸੰਘਰਸ਼ ਜਿਹੜਾ ਹੈਗਾ ਉਹਦੀ ਸ਼ੈਡੋ ਅੱਜ ਦੇ ਵਿੱਚ ਵੀ ਨਜ਼ਰ ਆਈ। ਤੇ ਇਹ ਲੋਕਾਂ ਦਾ ਏਕਤਾ ਸੀਗਾ ਜਿਹਦੇ ਕਰਕੇ ਉਹ ਕੰਮ ਨੂੰ ਖਿੱਚ ਕੇ ਲੈ ਗਏ। ਚਾਲਾਂ ਤਾਂ ਉਹੀ ਇਸ ਵੇਲੇ ਵੀ, ਉਸ ਵੇਲੇ ਵੀ ਉਹੀ ਸੀ ਤੇ ਅੱਜ ਵੀ ਉਹੀ ਹੈ।
ਇਤਿਹਾਸ।
ਤੇ ਇਹ ਜਿਹੜਾ ਇਹ ਰਚਨਾ ਜਿਹੜੀ ਹੈਗੀ ਆ, ਇਹੀ ਚੀਜ਼ਾਂ ਹੁੰਦੀਆਂ ਨੇ ਜਿਹੜੀ ਰਚਨਾ ਆਪਣੀ ਕਾਲ ਤੋਂ ਅੱਗੇ ਚਲੀ ਜਾਂਦੀ ਹੈ ਤੇ ਲੰਬੇ ਸਮੇਂ ਤੱਕ ਜਦੋਂ ਰਚਨਾ ਨੂੰ ਯਾਦ ਕੀਤਾ ਜਾਂਦਾ, ਉਹ ਆਗਾਮੀ ਪਿਛੋਕੜ ਨੂੰ ਵੀ ਨਾਲ ਲੈ ਕੇ ਚੱਲਦੀ ਆ। ਜਿਵੇਂ ਅੱਜ ਕੱਲ੍ਹ ਜਿਵੇਂ ਹੁੰਦਾ ਕਿ ਇਤਿਹਾਸ ਨੂੰ ਪੁੱਠਾ ਗੇੜਾ ਦਿੱਤਾ ਹੋਇਆ ਹਰ ਪਾਸੇ, ਤੇ ਉਹ ਉਸ ਚੀਜ਼ ਨੂੰ ਵੀ ਇਹ ਭਾਵੇਂ ਇਹ ਸਿੱਧੇ ਰੂਪ 'ਚ ਤਾਂ ਨਹੀਂ ਕਮੈਂਟ ਕਰਦੇ ਉਹਦੇ ਤੇ, ਪਰ ਅਸੀਂ ਉਹਦੇ ਵਿੱਚ ਤੰਦਾਂ ਜਿਹੜਾ ਪਾਠਕ ਉਹ ਫੜ ਲੈਂਦਾ ਹੈਗਾ। ਇੱਕ ਮੈਂ ਛੋਟੀ ਜਿਹੀ ਇਹਦੇ ਵਿੱਚ ਗੱਲ ਹੋਰ ਕਰਨੀ ਸੀਗੀ ਕਿ ਹਾਂ, ਜਿਹੜੀ ਇਹਦੇ ਵਿੱਚ ਔਰਤ ਕਰੈਕਟਰ ਨੇ, ਮੈਂ ਲਿਖਿਆ ਕਾਫੀ ਹੈਗਾ ਪਰ ਮੈਂ ਛੱਡ ਦਿੱਤਾ ਵਿੱਚ ਵਿੱਚ। ਔਰਤ ਕਰੈਕਟਰ ਜਿਹੜੇ ਹੈਗੇ ਨੇ ਇਹਦੇ ਵਿੱਚ ਉਹ ਬਹੁਤ ਖਾਮੋਸ਼ ਨੇ, ਬਹੁਤ ਜਿਹੜਾ ਅਣਕਿਹਾ ਜਿਹੜਾ ਹੈਗਾ ਉਹ ਛੱਡ ਕੇ ਜਾਂਦੀਆਂ ਨੇ। ਭਾਵੇਂ ਉਹਦੇ ਵਿੱਚ ਕੰਮੋ ਹੋਵੇ, ਭਾਵੇਂ ਉਹ ਚਾਚੀ ਦਾ ਕਰੈਕਟਰ ਹੋਵੇ ਤੇ ਭਾਵੇਂ ਜਿਹੜੀ ਹੈਗੀ ਤਰੰਨੁਮ ਹੋਵੇ, ਉਹ ਇੰਨਾ ਕੁ ਕੁਛ ਛੱਡ ਕੇ ਜਾਂਦੀਆਂ ਸਬ ਟੈਕਸਟ ਦੇ ਵਿੱਚ, ਉਹ ਉਸ ਵੇਲੇ ਇੱਕ ਵਾਰੀ ਸੁੰਨ ਕਰ ਜਾਂਦੀਆਂ ਨੇ। ਉਹ ਉਹਨਾਂ ਦੀ ਜਿਹੜੀ ਆਵਾਜ਼ ਹੈਗੀ ਆ, ਭਾਵੇਂ ਉਹਦੇ ਵਿੱਚ ਵਿਸਥਾਰ ਦੇ ਵਿੱਚ ਨਾਵਲਕਾਰ ਨਹੀਂ ਬੋਲਦਾ ਹੈਗਾ, ਪਰ ਪਾਠਕ ਜਦੋਂ ਉਹਦੇ ਸਾਹਮਣੇ ਦ੍ਰਿਸ਼ ਉਹ ਦ੍ਰਿਸ਼ਮਾਨ ਹੁੰਦਾ ਤੇ ਉਹ ਉਹਨਾਂ ਦੀ ਸਿਸਕੀਆਂ ਤੱਕ ਨੂੰ ਵੀ ਜਿਹੜਾ ਹੈਗਾ ਪਾਠਕ ਉਹ ਮਹਿਸੂਸ ਕਰ ਲੈਂਦਾ। ਇਹ ਇਸ ਟੈਕਸਟ ਵਿੱਚ ਮੈਂ ਇਹ ਦੇਖਿਆ ਹੈਗਾ। ਦੂਸਰਾ ਇੱਕ ਲਾਸਟ ਗੱਲ ਮੇਰੀ, ਮੈਂ ਸਾਰਾ ਛੱਡਤਾ ਜੀ, ਲਿਖ ਕੇ ਮੈਂ ਲੰਬਾ ਲਿਆਇਆ ਸੀਗਾ।
ਹਾਂਜੀ ਹਾਂਜੀ।
ਜਿਵੇਂ ਉਹ ਸੀਗਾ ਨਾ ਕਿ ਇੱਕ ਵਾਰੀ ਕਮੇਡੀਅਨ ਤਿੰਨ ਇਕੱਠੇ ਹੋ ਗਏ ਤੇ ਉਹ ਇੱਕ ਜਿਹੜਾ ਸਾਰਿਆਂ ਦੇ ਚੁਟਕਲੇ ਸੁਣਾ ਗਿਆ, ਉਹ ਬਾਅਦ ਚ ਜਦੋਂ ਦੂਜੇ ਦੀ ਵਾਰੀ ਆਈ ਉਹ ਕਹਿੰਦੇ ਸੁਣਿਆ ਹੋਇਆ, ਸੁਣਿਆ ਹੋਇਆ। ਹੁਣ ਐਂਡ ਤੇ ਬਸ ਮੈਂ ਇਹੀ ਗੱਲ ਬਸ ਐਂਡ ਤੇ ਬਸ ਜਿਹੜੀ ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਇਹਦੇ ਵਿੱਚ ਜਿਹੜੇ ਇਹਦੇ ਵਿੱਚ ਡਾਇਲੌਗ ਨੇ ਹਨਾ, ਉਹ ਮੈਂ ਦੋ ਸਾਂਝੇ ਕਰਦਾ ਕਿ ਜਿੱਥੇ ਫਲਸਫਾ ਜਿਹੜਾ ਆਪਣੇ ਵੱਲੋਂ ਪੇਸ਼ ਕੀਤਾ ਨਾਵਲਕਾਰ ਨੇ, ਉਹ ਹੈ ਕਿ ਬੰਦਾ ਦਰਅਸਲ ਹੱਡ ਮਾਸ ਦਾ ਨਹੀਂ ਸਗੋਂ ਉਸਦੇ ਸੰਸਕਾਰਾਂ ਤੇ ਸਿਮਰਤੀਆਂ ਦਾ ਬਣਿਆ ਹੁੰਦਾ।
ਵਾਹ,
ਇਹ ਹਾਸਲ ਹੈ, ਇਹ ਨਾਵਲ ਦਾ ਨਾ ਹਾਸਲ ਹੈ। ਤੇ ਜਿਵੇਂ ਬੁੱਧ ਸਿੰਘ ਦਾ ਪਿਤਾ ਬੁੱਧ ਸਿੰਘ ਨੂੰ ਕਹਿੰਦਾ ਹੈ ਕਿ ਖੱਡੀ ਬੁਣਨਾ ਤੇ ਸਿਮਰਨ ਕਰਨਾ ਇੱਕੋ ਹੀ ਕਸਬ।
ਕੀ
ਇਹ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਚੀਜ਼ਾਂ ਯਾਦਗਾਰੀ ਨੇ। ਤੇ ਵਾਕਈ ਮੈਂ ਫਿਰ ਉਹੀ ਗੱਲ ਕਹਿੰਦਾ ਕਿ ਮਨਮੋਹਨ ਨੂੰ ਉਹਦੇ ਟੈਕਸਟ ਨੂੰ ਪਕੜਨਾ ਮੁਸ਼ਕਿਲ ਨਹੀਂ, ਨਾਮੁਮਕਿਨ।
ਵਾਹ, ਬਹੁਤ ਵਧੀਆ, ਬਹੁਤ ਸੋਹਣਾ।
ਬਹੁਤ ਸ਼ੁਕਰੀਆ ਜੀ। ਬਿਨਾਂ ਕਿਸੇ ਭੂਮਿਕਾ ਤੋਂ ਜਦੋਂ ਨਾਵਲ ਦੇ ਉੱਪਰ ਕੋਈ ਗੱਲ ਕਹਾਣੀਕਾਰ ਕਰੇ ਤਾਂ ਇਹ ਲਾਜ਼ਮੀ ਹੈ ਕਿ ਉਹ ਸੰਖੇਪ ਰੂਪ ਹੋ ਜਾਏਗਾ, ਤੇ ਬਹੁਤ ਸੰਖੇਪ ਸ਼ਬਦਾਂ ਲਈ ਬਲੀਜੀਤ ਜੀ।
ਤੁਸੀਂ ਮੈਨੂੰ ਟਾਈਮ ਨਹੀਂ ਦੇਣਾ, ਮੈਨੂੰ ਪਤਾ।